ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਤੁਸੀਂ ਸੋਚਦੇ ਹੋਵੋਗੇ ਮੈਂ ਰਾਤ ਨੂੰ ਬਾਹਰ ਕਿਉਂ ਬੈਠੀ ਹਾਂ। ਮੈਂ ਰਾਤ ਨੂੰ ਬਾਹਰ ਤਾਂ ਬੈਠੀ ਹਾਂ ਜੀ, ਮੇਰੇ ਘਰੇ ਤੁਹਾਨੂੰ ਅੱਖਾਂ 'ਚ ਪਾਣੀ ਦਿਖਦਾ ਹੋਣਾ, ਮੇਰੇ ਘਰੇ ਹੋ ਗਈ ਲੜਾਈ ਅਤੇ ਕੁਛ ਫਾਲਤੂ ਲੋਕਾਂ ਨੇ ਸਾਡੇ ਘਰ ਦੇ ਵਿੱਚ ਲੜਾਈ ਪਵਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਮੈਂ ਉਹ ਚੀਜ਼ਾਂ ਪੁੱਛ ਲਈਆਂ ਹੈ ਨਾ ਘਰੇ ਜਾ ਕੇ ਕਿ ਭਈ ਇੱਦਾਂ ਹੋਇਆ ਸੀਗਾ ਵੀ ਲੋਕ ਕਹਿੰਦੇ ਹੈਗੇ ਵੀ ਤੂੰ ਮੈਨੂੰ ਫੋਨ ਕੀਤਾ, ਤੂੰ ਆਹ ਤੂੰ ਉਹ, ਪਰ ਮੈਨੂੰ ਉੱਥੋਂ ਮਤਲਬ ਇਹ ਹੋਇਆ ਕਿ ਨਹੀਂ ਹੈ ਨਾ, ਮਤਲਬ ਮੂਹਰੋਂ ਰਿਸਪੋਂਸ ਮਿਲਿਆ ਜਿੱਦਾਂ, ਤਾਂ ਫਿਰ ਉਹ ਚੀਜ਼ ਜਦੋਂ ਮੈਨੂੰ ਹੁਣ ਆਪਣੇ ਭੈਣ ਭਰਾਵਾਂ ਨਾਲ ਨਾ ਅਗਲਾ ਬੰਦਾ ਤਾਂ ਫਾਇਦਾ ਚੱਕ ਜਾਂਦਾ ਘਰ ਦਾ, ਜਦੋਂ ਆਪਣੇ ਗਾਹਾਂ ਗੱਲ ਕਰਨ ਲੱਗ ਜਾਣ ਤਾਂ ਉਹਨੇ ਨਾ ਇਹ ਚੀਜ਼ਾਂ ਦੀ ਸੋਚ ਸਮਝ ਕੇ ਬੋਲਣਾ ਚਾਹੀਦਾ, ਕਿਸੇ ਨੂੰ ਕਹਿਣਾ ਨਹੀਂ ਚਾਹੀਦਾ ਹੈ ਨਾ ਵੀ ਲੜਾਈ ਜਦੋਂ ਬੰਦਾ ਬੋਲਣਾ ਬੰਦ ਕਰ ਦੇ, ਦੂਜੇ ਨਾਲ ਲੜਾਈਆਂ ਕਰਾਉਣ ਲੱਗ ਜਾਓ। ਸੋ ਮੈਂ ਇੱਕ ਤਾਂ ਹਵਾ ਦੇਖੋ, ਵੈਦਰ ਬਹੁਤ ਵਧੀਆ ਤੁਹਾਨੂੰ ਦਿਖ ਹੀ ਰਿਹਾ ਹੋਣਾ ਹਵਾ ਮੇਰੇ ਮਗਰ ਤੁਹਾਨੂੰ ਦਿਖਦੇ ਹੋਣਗੇ ਦਰਖਤ ਹਿੱਲਦੇ। ਇਹ ਸਾਡੇ ਧੋਬੀ ਦਾ ਕਮਰਾ ਵਾ, ਉਹ ਦਰਖਤ ਤੁਹਾਨੂੰ ਹਿੱਲਦੇ ਦਿਖਦੇ ਹੋਣੇ ਆ। ਹਵਾ ਚੱਲਦੀ ਆ ਬਹੁਤ। ਰੋਟੀ ਖਾ ਕੇ ਜੀ ਬਾਹਰ ਆਏ ਸੀ ਨਾਲੇ ਡੋਗੀਆਂ ਨੂੰ ਰੋਟੀ ਪਾਉਣ, ਅਤੇ ਉਹ ਵਿਚਾਰੇ ਨਾ ਸਾਰੀ ਰਾਤ ਫਿਰ ਚੂੰ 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 ਕਰਦੇ ਫਿਰੀ ਜਾਂਦੇ ਆ। ਅਤੇ ਮੈਂ ਕਿਹਾ ਚੱਲ ਮੈਂ ਵੀ ਬਾਹਰ ਜਾ ਕੇ ਬੈਠਦੀ ਹਾਂ ਥੋੜ੍ਹਾ ਟਾਈਮ 'ਤੇ ਹਵਾ ਚੱਲਦੀ ਹੈਗੀ, ਵੈਦਰ ਹੁਣ ਪਿੰਡਾਂ ਦੇ ਵਿੱਚ ਤਾਂ ਵਿਹੜੇ ਖੁੱਲ੍ਹੇ ਆ ਭਾਈ। ਆਹ ਦੇਖੋ ਮੈਂ ਕੁਰਸੀ ਲਈ ਹੋਈ ਆ, ਕੁਰਸੀ 'ਤੇ ਬੈਠ ਕੇ ਆਪਾਂ ਹਵਾ ਦਾ ਆਨੰਦ ਲੈ ਰਹੇ ਹਾਂ। ਅਤੇ ਬਾਕੀ ਯਾਰ ਤੁਹਾਨੂੰ ਪਤਾ ਹੀ ਹੈਗਾ ਵੀ ਚੁਗਲਖੋਰਾਂ ਤੋਂ ਬਚ ਕੇ ਰਿਹਾ ਕਰੋ, ਤਾਂ ਥੋੜ੍ਹਾ ਜਿਹਾ ਦਿਮਾਗ ਘਰੇ ਵੜਨ ਨੂੰ ਦਿਲ ਨਹੀਂ ਕਰਦਾ। ਆਹ ਸੀਗਾ ਘਰ ਵਾਲੀ ਦੂਰ ਨਹੀਂ ਹੈਗਾ ਅਤੇ ਘਰੇ ਵੜਨੇ ਨੂੰ ਦਿਲ ਨਹੀਂ ਕਰਦਾ, ਰਿਲੈਕਸ ਜਿਹਾ ਮਤਲਬ ਹੋ ਜਾਂਦਾ ਦਿਮਾਗ ਬੰਦੇ ਦਾ ਬਾਹਰ ਆ ਕੇ। ਅਤੇ ਯਾਰ ਚੁਗਲੀਆਂ ਕਰਨ ਵਾਲੇ ਨਾ ਇੱਧਰ ਦੇ ਇੱਧਰ ਕਰਕੇ, ਇੱਧਰ ਦੇ ਇੱਧਰ ਕਰਕੇ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ ਹੈ ਨਾ। ਤੁਹਾਡੇ ਨਾਲ ਨਹੀਂ ਬਣਦੀ, ਬਸ ਖਤਮ ਆ ਗੱਲ, ਇੱਥੇ ਤੱਕ ਠੀਕ ਆ। ਪਰ ਜਦੋਂ ਤੁਸੀਂ ਕਿਸੇ ਬੰਦੇ ਦਾ ਐਵੇਂ ਨਜਾਇਜ਼ ਫਾਇਦਾ ਚੱਕ ਕੇ ਬੋਲੀ ਜਾਓ ਬੋਲੀ ਜਾਓ, ਕੋਈ ਫਾਇਦਾ ਨਹੀਂ ਹੁੰਦਾ। ਤਾਂ ਸਾਡੇ ਘਰ ਵਾਲੇ ਦਰਖਤ ਦੇਖੋ ਜੀ, ਖਜੂਰਾਂ ਦੇ ਬੂਟੇ ਲੱਗੇ ਹੋਏ ਆ, ਹਿੱਲਦੇ ਆ, ਹਵਾ ਚੱਲਦੀ ਹੈ ਨਾ, ਮੌਸਮ ਵਧੀਆ ਹੋ ਜਾਂਦਾ ਇਸ ਟਾਈਮ। ਅਤੇ ਫਿਰ ਮੈਂ ਵੀ ਘਰੇ ਥੋੜ੍ਹੀ ਜਿਹੀ ਲੜਾਈ ਜਿਹੀ ਹੁੰਦੀ ਸੀ, ਮੈਂ ਬਾਹਰ ਆ ਕੇ ਬੈਠ ਗਈ ਅਤੇ ਮੈਂ ਕਿਹਾ ਚੱਲ ਦਿਮਾਗ ਕੁਛ ਹੋਰ ਹੋ ਜਾਂਦਾ ਜਾ ਕੇ। ਪਰ ਤੁਸੀਂ ਵੀ ਜਿਵੇਂ ਇਹ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ ਕਿ ਲੋਕ ਤਾਂ ਅੱਗ ਲੱਗੀ ਵੀ ਹੀ ਦੇਖਦੇ ਨੇ, ਲੋਕ ਇਹ ਨਹੀਂ ਦੇਖਦੇ ਵੀ ਘਰ 'ਚ ਲੜਾਈ ਪਵਾਉਣੀ ਆ ਅਗਲੇ ਦੇ ਜਾਂ ਨਹੀਂ ਪਵਾਉਣੀ। ਤਾਂ ਇਹਨਾਂ ਇਹਨਾਂ ਲੋਕਾਂ ਤੋਂ ਤੁਸੀਂ ਬਚ ਕੇ ਰਿਹਾ ਕਰੋ, ਇਹੀ ਕਹੂੰਗੀ ਮੈਂ।